ਹਾਂ ਜੀ,
ਆ ਕਢਾ ਦੇ, ਇਹ ਵੀ ਲਾਤੀ, ਇਹ ਵੀ ਸਾਈਡ ਬੰਦ ਕਰਦੀ ਆ। ਦੇਖ ਆਪਣੇ ਇਹਦਾ ਮੈਂ ਹੁਣ ਦੇਖੀ ਆ।
ਇਹ ਵੀ ਚੀਜ਼ ਹੈ। ਅੱਛਾ, ਆਹ ਸਿਆੜ ਬੰਦ ਕਰਦੀ ਹੈ।
ਆ ਦੇਖ,
ਹਾਂ ਵੀ ਨੰਗਾ ਨਹੀਂ ਰਹੂੰਗਾ।
ਹਾਂ ਦੇਖ ਲੈ ਲੈ।
ਇਹ ਵੀ ਚੀਜ਼ ਵਧੀਆ ਲਾਤੀ
ਵਾਹ ਵਧੀਆ। ਹੁਣ ਇਹਦੇ ਕਰਕੇ ਦਾਣਾ ਰੁਕਦਾ ਦੇਖ ਲੈ।
ਪ੍ਰਧਾਨ, ਇੰਨੀ ਆੜੀ ਪੈ ਗਈ।
ਹਾਂ ਹਾਂ ਪੱਕਾ ਅੜੀ ਆ।
ਹਾਂ
ਪ੍ਰਧਾਨ ਨੂੰ ਦਾਣਾ ਦਿਖਾਉਣਾ, ਮੈਂ ਕਿਹਾ ਦੇਖ ਲੈ ਦਾਣਾ ਕਿੱਥੇ ਗਿਰਦਾ ਹੈ।
ਹਾਂ ਹਾਂ ਹਾਂ
ਨਾ ਨਾ ਠੀਕ ਹੈ, ਦਾਣਾ ਦਿਖਾਉਂਦਾ ਹੈ ਪ੍ਰਧਾਨ। ਹੁਣ ਥਾਪੀ ਦੇ ਦੇ ਬੰਦੇ ਨੂੰ।
ਇਹ ਲੈ,
ਫੇਲ ਤੇਰੇ ਬਾਈ ਜਿਹੜੀ ਆ ਪੱਤੀ ਲਾਤੀ, ਇਹ ਵਧੀਆ ਲੱਗੀ।
ਬਹੁਤ ਵਧੀਆ।
ਇਹਦੇ ਵਿੱਚ ਡਲੇ ਲੱਗ ਕੇ ਨਾ ਥੱਲੇ ਹੋਰ ਰੁਕ ਜਾਂਦੇ ਤੇ
ਹੂੰ ਹੂੰ ਹੂੰ
ਅੱਛਾ, ਹੁਣ ਇਹਦਾ ਪੱਕਾ ਕੰਮ ਕਰਦਾ ਮੈਂ ਤਾਂ
ਜਾਉਂਗਾ ਨਹੀਂ ਥੱਲੇ।
ਹਾਂ ਹਾਂ ਲੈ
ਜਾਉਂਗੇ ਨਹੀਂ ਹੈ ਹੁਣ। ਬਸ ਠੀਕ ਹੈ,
ਆਹ ਰੱਖਿਆ ਪਾਤਿਆ, ਬਾਕੀ ਦੇਖਦੇ ਹੁਣ ਕਿਆ ਬਣਦਾ।
ਗਰੀਬੀਆਂ ਚੱਕ ਦੇ। ਪਰ ਮੈਂ ਕਿਹਾ ਦੋ ਕੁ ਕਿਲੇ ਫੁੱਲ ਹੋ ਜਾਣਾ, ਤਿੰਨ ਕਿਲੇ।
ਹਾਂ ਦੋ ਥੈਲੀ, ਇੱਕ ਥੈਲੀ ਪਾਉਂਦੇ ਪਹਿਲਾਂ, ਦੇਖੇ ਤਾਂ ਸਹੀ ਹਿਸਾਬ ਕਿਤਾਬ।
ਹੂੰ, ਜ਼ਿਆਦਾ ਨਾ ਪਾਈ।
ਹੂੰ
ਇਹ ਕਿੰਨਾ ਕਰਨਾ ਹੈ?
ਦਾਇਆ ਕਿੰਨਾ ਕਰਨਾ ਬਾਈ?
ਦਾ ਥੈਲਾ ਕਰ ਦੇ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਜੀ ਤੇ ਅੱਜ ਲੱਗੇ ਆ ਬਾਈ ਪ੍ਰਧਾਨ ਬਾਈ ਦੇ ਖੇਤਾਂ 'ਚ ਜਵੀ ਬੀਜਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਲੇਟ ਹੋ ਗਈ।
ਬਹੁਤ ਦਿਨ, ਦਸ ਦਿਨ ਲੇਟ ਆ, ਪੰਦਰਾਂ ਦਿਨ।
ਪ੍ਰਧਾਨ ਮੰਡੀਆਂ ਚ ਉਲਝਿਆ ਵਾ ਤਾਂ ਬਹੁਤ ਜ਼ਿਆਦਾ, ਢੇਰੀ ਪਾ ਛੱਡ ਕੇ ਮੈਂ ਕਹਿੰਦਾ ਘਰ ਨੂੰ ਦਸ ਗੇੜੇ ਲਾ ਦਿੰਦਾ ਇਹ।
ਹੂੰ ਘਰ ਬਿਨਾਂ ਵੀ ਲੱਗਦਾ, ਢੇਰੀ ਕੋਲ ਵੀ ਪੈਣਾ ਜ਼ਰੂਰੀ ਆ।
ਘਰ ਬਿਨਾਂ ਵੀ ਨਹੀਂ ਜੀ ਲੱਗਦਾ ਹੈ। ਢੇਰੀ ਕੋਲ ਵੀ ਪੈਣਾ ਜ਼ਰੂਰੀ ਹੈ, ਕਿਉਂਕਿ ਬਾਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸੇ ਦਾ ਭਰੋਸਾ ਨਹੀਂ ਹੈਗਾ, ਕਿਉਂਕਿ ਲੇਬਰ ਵੀ ਵਿਚਾਰੀ ਭੁੱਖੀ ਮਰਦੀ, ਹੁਣ ਉਹ ਵੀ ਕਿਆ ਕਰੇ।
ਹੂੰ ਹੂੰ ਜਾਣੀ ਚੋਰੀ ਨਹੀਂ ਹੈਗੀ, ਡੰਗਰ ਆਮ ਨੇ।
ਚੋਰੀ ਨਹੀਂ ਹੈਗੀ ਹੈ, ਡੰਗਰਾਂ ਦਾ ਡਰ।
ਹੂੰ
ਪ੍ਰਧਾਨ ਜਿੱਦਾਂ ਹਨੇਰੀ ਆਈ ਫਿਰ ਉਦਣ ਕਿਆ ਹੋਇਆ?
ਉਦੋਂ ਮੈਂ ਘਰ ਨੂੰ ਆ ਗਿਆ ਕੁਦਰਤੀ, ਮੈਂ ਕਿਹਾ ਚੱਲ ਮੌਸਮ ਸਾਫ਼ ਆ।
ਹੂੰ
ਰਾਤ ਨੂੰ ਡੇਢ ਵਜੇ ਹਨੇਰੀ ਆ ਗਈ।
ਦੁਬਾਰਾ ਫੇਰ ਮੁੜੇ।
ਹਾਂ ਉੱਕਣ ਗਿਆ ਬਈ, ਦਰਖਤ ਟੁੱਟਿਆ ਵਾ ਇੱਕ ਜਗ੍ਹਾ, ਦੇਖ ਲਾ।
ਬੱਲੇ ਬੱਲੇ।
ਜਾਣੀ ਹਨੇਰੀ ਇੰਨੀ ਚੱਲੀ ਆਮਨੇ, ਕਾਹਨੂੰ ਕਹਿੰਦਾ, ਸਾਰੀ ਮੰਡੀ ਦਾ ਤਰਪਾਲ ਉੜੀ ਐਵੇਂ ਆ, ਲੇਬਰ ਉੱਠ ਖੜੀ ਜਾਣੀ।
ਹਾਂਜੀ ਹੂੰ ਵੀ ਔਖਾ ਹੋ ਗਿਆ ਦਾ,
ਹਾਂ ਔਖਾ ਹੋ ਗਿਆ, ਸਭ ਨੇ ਪਾਤਾ। ਇੰਨਾ ਸ਼ੁਕਰ ਕਰ ਪਰਮਾਤਮਾ ਦਾ ਵੀ ਮੀਂਹ ਨਹੀਂ ਪਿਆ।
ਮੀਂਹ ਨਹੀਂ ਪਿਆ ਵੀ ਰੱਖ ਲੈ ਰੱਬ ਨੇ।
ਹਾਂ
ਤੇ ਬਾਈ ਧੀਰਾ ਬਾਈ ਆ ਰਿਹਾ ਏ, ਸਿੰਧੂ ਲਿਆ ਨਵਾਂ ਸੁਪਰ ਸੀਡਰ, ਉਹਦਾ ਕਰ ਦੇਣਾ ਉਦਘਾਟਨ। ਬਾਕੀ ਉਹ ਕਿਹਾ ਏ ਹੁਣ ਦੇਖਦੇ ਆ। ਚੱਲਣਾ ਪ੍ਰਧਾਨ ਪਹਿਲੇ ਦਿਨ ਇਹ, ਹਲੇ ਸੈਟਿੰਗ ਸ਼ੂਟਿੰਗ ਉਹਦੀ ਦੇਖਣੀ ਪੈਣੀ ਹੈ।
ਹੂੰ ਹਾਂ ਦੇਖਦੇ ਹੁਣ ਕਿਆ ਬਣਦਾ, ਠੀਕ ਨਹੀਂ ਗੱਲ।
ਹੂੰ ਪ੍ਰਧਾਨ ਨੇ ਸੁਪਰ ਸੀਡਰ ਕੇ ਵਧੀਆ ਹੁੰਦੀ ਲੈਣੇ ਚ।
ਹਾਂ ਲੈਣਾ ਚ ਵਧੀਆ ਹੋ ਜਾਂਦੀ ਆ।
ਹੂੰ ਬਾਕੀ ਬਾਈ ਪ੍ਰਧਾਨ ਨੇ ਪਰਾਲੀ ਜੀ ਜਗਾਈ ਹੈ ਵੀ ਆਪਣੇ ਗੁੱਜਰਾਂ ਨੂੰ ਆ ਜਿਹੜੇ ਡੰਡੇ ਸੋਟਿਆਂ ਕੇ ਚੱਕਦੇ ਵੀ ਸਵਾਦ ਜਿਹਾ ਨਹੀਂ ਆਉਂਦਾ ਕੰਮ ਦਾ।
ਹੂੰ ਗੱਲਬਾਤ ਨਹੀਂ,
ਜੇ ਬੇਲਰ ਬੇਲਰ ਇਹ ਹੈ, ਬੇਲਰ ਗਿਆ ਆ ਬਾਈ ਵੀਹ ਪਰਸੈਂਟ ਰਹਿ ਜਾਂਦੀ ਹੈ, ਇੱਕਣਾ ਦਾ ਸੱਤਰ ਜਿਹਾ ਸੌ ਮਾ ਤੇ ਮੈਂ ਕਹਿੰਦਾ ਚਾਲੀ ਪਰਸੈਂਟ ਪੰਜਾਹ ਪਏ ਆ।
ਬੇਲਰ ਬੇਲਰ ਏ ਬਾਈ, ਬੇਲਰ ਤੇ। ਹਾਂ ਨਹੀਂ, ਇਹਨਾਂ ਚੱਕਣੀ ਮੋਟੀ ਆ।
ਹਾਂ ਇਹਨਾਂ ਦੀ ਬਾਈ ਪੰਜਾਹ ਪਰਸੈਂਟ ਪਈ, ਤੁਹਾਨੂੰ ਮੈਂ ਦਿਖਾ ਵੀ ਦਿੰਦਾ।
ਹਾਂ
ਆਹ ਦੇਖ ਲਓ ਬਾਈ, ਆਹ ਇੱਧਰਲੇ ਖੇਤ ਮਾ ਚੱਕੀ ਵੀ ਹੈ। ਕਿਆ ਬੰਦਾ ਕਰੂਗਾ, ਉਨੀ ਉਹ ਦਿਖਦੀ ਹੈ।
ਹੂੰ ਬਹੁਤ ਗਲਤੀ ਕਰੀ ਚਕਾ ਕੇ ਇਹ।
ਹੂੰ ਬੇਲਰ ਮਰਨ।
ਹੂੰ ਬੇਲਰ ਦਾ ਸਾਫ਼ ਹੋ ਜਾਣਾ ਤਾਂ ਖੇਤ ਬਿਲਕੁਲ ਹੀ।
ਹੂੰ
ਠੀਕ ਨੀ ਗੱਲ? ਹੁਣ ਅੱਧੀ ਚੱਕ ਹੋ ਗਈ, ਅੱਧੀ ਚੱਕ ਨਹੀਂ ਹੋਈ।
ਸਵਾਦ ਨਹੀਂ ਆਇਆ, ਕਿਆ ਕਰੂਗਾ ਨਾ ਇਹ ਬਾਏ ਤੇ ਲੋਟ ਆਉਣੀ ਆ, ਕਿਸੇ ਪਾਸੇ ਨੂੰ ਲੋਟ ਨਹੀਂ ਪ੍ਰਧਾਨ ਇਹਨੂੰ।
ਨਾ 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 ਨਾ। ਹਾਂ
ਇਹ ਸਾਡੇ ਹੈਗੇ ਆ ਬਾਈ ਦੋ ਕੁ ਪਾਰਟੀਆਂ, ਇਹ ਕਈ ਸਾਲ ਹੋ ਗਏ ਡੰਡਾ ਸੋਟਾ ਹੀ ਨਹੀਂ ਛੱਡਿਆ ਇਹਨਾਂ ਨੇ, ਬੇਲਰ ਲੈਣਾ ਚਾਹੀਦਾ।
ਹਾਂ ਹਾਂ ਹਮਨੇ ਜੇ ਕਿਤੇ ਪੰਜੀ ਵੀ ਲੈ ਲੈਣਾ ਨਾ, ਪੰਜ ਚਾਰ ਉਹਦੇ ਵਾਲੀ ਫਿਰ ਵੀ ਠੀਕ ਰਹੇ।
ਮੈਂ ਤਾਂ ਇਹਨਾਂ ਨੂੰ ਕਿਹਾ ਵੀ ਡੰਡੇ ਸੋਟੇ ਰੱਖ ਦੇ ਪੰਜੀ ਗੱਲ ਬਾਈ, ਭਈਆਂ ਦਾ ਜ਼ੋਰ ਲੱਗਦਾ ਏ ਡੰਡੇ ਗੱਲ।
ਹਾਂ ਹੂੰ
ਮੈਂ ਤਾਂ ਇਹਨਾਂ ਨੂੰ ਸਲਾਹ ਦਿੱਤੀ ਹੈ, ਮਹਾ ਬੇਲਰ ਨਾ ਲਓ, ਪੱਖਾ ਜਿਹਾ ਹੀ ਲੈ ਲਓ, ਟਰੈਕਟਰ ਮਗਰ ਪਾ ਕੇ ਲਾਈਨਾਂ 'ਚ ਇਕੱਠਾ ਕਰਤਾ ਭਈਆਂ ਨੇ ਚੱਕ ਕੇ ਲੋਡ ਕਰਦੇ ਕਰਨਾ।
ਹੂੰ ਹੂੰ ਪੱਕਾ।
ਕਹਿੰਦੇ ਪੱਖੇ 'ਚ ਮਿੱਟੀ ਆਉਂਦੀ ਹੈ। ਮੈਂ ਕਿਹਾ ਬਾਈ ਜਿਹੜੇ ਗੱਠਾਂ ਬਣੇ ਕੇ ਲੈ ਕੇ ਜਾਂਦੇ ਆ ਉਹ ਵੀ ਤਾਂ ਕਰਦੇ ਹੀ ਆ।
ਨਾ ਨਾ, ਹੁਣ ਅੱਗੇ ਨੂੰ ਨਹੀਂ ਇਹੋ ਜਿਹਾ ਕੰਮ ਕਰਨਾ।
ਹੂੰ ਅੱਗੇ ਨੂੰ ਬੇਲਰ।
ਬੇਲਰ ਵਾਲ ਕੋਈ ਚਾਰ ਵਾਰੀ ਆਇਆ, ਪੰਜ ਵਾਰੀ ਉਹਦਾ ਖਰਾਬ ਆ।
ਅੱਛਾ ਪ੍ਰਧਾਨ ਜੀ ਬੇਲਰ ਫਿਰ ਜਿਵੇਂ ਹੈ ਨਹੀਂ ਯਾਰ, ਨਹੀਂ।
ਹੂੰ ਹਾਂ, ਹੁਣ ਹੁਣ ਤਾਂ ਕਿਆ ਫਿਰਨਾ ਹੁਣ ਕੰਮ ਵੀ ਜਵੀ ਤਾਂ ਲਿਆਂਦਾ ਮੈਨੇ।
ਹੂੰ ਕਿਹੜਾ ਬੀਜ ਲਿਆਂਦਾ ਬਾਈ? ਵਧੀਆ ਹੈ,
ਹਾਂ
ਦਸ ਦਸ ਕਿਲੋ ਦੀ ਪੈਕਿੰਗ ਹੈ।
ਹਾਂ, ਦਸ ਕਿਲੋ ਦੀ ਪੈਕਿੰਗ ਆ।
ਕਿਆ ਰੇਟ ਮਿਲਿਆ? ਕਿਲ ਵੀ ਵਧੀਆ ਬੀਜ ਹੈ, ਸੱਤਰ ਰੁਪਏ ਜਵਾ ਮਿਲਿਆ।
ਹਮਨੇ ਸੱਤਰ ਸੱਤਰ ਰੁਪਏ ਮਿਲੇ। ਹਾਂ, ਜਮਾ ਸੱਤਰ ਰੁਪਏ। ਹੂੰ
ਤੇ ਸੁਪਰ ਦੇ ਥੈਲੇ ਪ੍ਰਧਾਨ ਨੇ ਦੋ ਪਾਉਣੇ, ਇੱਕ ਡਾਏ ਦਾ,
ਹਾਂ, ਇੱਕ ਡਾਏ ਦਾ ਪਾਉਣਾ।
ਇੰਨੇ ਹੀ ਚੱਕਣਾ ਹੈ, ਕੱਢਣਾ ਬਾਹਰ।
ਹਾਂ, ਬਸ ਇੱਕ ਹੀ ਥੈਲਾ ਪਾ ਦੇਣਾ।
ਠੀਕ ਆ।
ਹੂੰ
ਹੁਣ ਧੀਰੇ ਬਾਈ ਦੀ ਵੇਟ ਹੋ ਰਹੀ ਆ ਬਾਈ, ਪਿੰਡ ਤੇ ਤੁਰ ਪਿਆ, ਹਲੇ ਆ ਰਿਹਾ ਏ, ਸੈਟਿੰਗ ਜੀ ਕਰਨ ਲੱਗਿਆ ਪਤਾ ਬਣੀ।
ਪਹਿਲਾ ਦਿਨ ਅੱਜ ਉਹਦਾ, ਦੇਖਦੇ ਕਿਆ ਕਰਦਾ, ਠੀਕ ਨੀ ਗੱਲ?
ਹਾਂ ਪਹਿਲਾ ਦਿਨ ਪ੍ਰਧਾਨ, ਹੁਣ ਤੇਰਾ ਪਿਛਲੇ ਸਾਲ ਬੀਜੀ ਆ, ਹੁਣ ਤੂੰ ਹੀ ਦਾਦੀ ਭਾਈ ਇੰਨਾ ਬੀਜ ਪੈਣਾ ਐ ਸਿਸਟਮ ਹੈ।
ਹੂੰ ਹਾਂ, ਸਾਜੇ ਗੱਲ ਗਿਰੀ ਜਾਵੇ ਕਣਕ ਵਾਂਗੂ
ਹੂੰ ਹੂੰ ਬਾਕੀ ਭਾਈ ਇੱਕ ਪਹਿਲੇ ਗੇੜੇ ਨੂੰ ਨਿਗਾਹ ਰੱਖ ਲਵੇ, ਕਿੰਨਾ ਕੁ ਗਿਰਦਾ ਪਤਾ ਹੀ ਲੱਗ ਜਾਂਦਾ ਕਿ ਨਹੀਂ।
ਬਸ। ਹੂੰ
ਪ੍ਰਧਾਨ ਤੇਰਾ ਵੀ ਕਿਹੜਾ ਟਾਇਰ ਖੜਾ ਯਾਰ, ਮੇਰੇ ਵਾਲਾ ਪਤਾ ਨਹੀਂ ਕਿੱਥੇ ਗਿਆ।
ਵੀ ਕਿਹੜੀ ਆ ਦੇ ਲੈ ਕੋਲ ਚਮਕਦਾ।
ਹਾਂ ਆ ਦੇਖ ਲੈ ਗੁੱਡੀ, ਹਰੇਕ ਗੁੱਡੀ ਜਮਾਂ ਹੀ ਥੱਲੇ ਲੱਗ ਗਈ, ਪਤਾ ਨਹੀਂ ਕਿਆ ਹੋ ਗਿਆ।
ਹਾਂ ਹਾਂ, ਦੇ ਲਾ ਮਨੇ ਵੀ ਗੇਟੀ ਤਾਂ ਉਦਾਂ ਹੀ ਚਮਕਦਾ।
ਹਾਂ ਹਾਂ ਮੇਰੇ ਵਾਲਾ ਕਾਹਦੇ ਕੱਸ ਗਿਆ ਕਿ ਚਲਾਈ।
ਉਹਨੂੰ ਹੁਣ ਧੋ ਦੇ, ਐ ਲੱਗਣਾ ਵੀ ਹੁਣ ਪਵਾ ਕੇ ਲਿਆਂਦਾ। ਪਤਾ ਨਹੀਂ ਮੁਰਲਾ ਮੈਂ ਮੁਰਲਾ ਮਿਲਿਆ ਨਹੀਂ ਉਦੋਂ ਨੂੰ ਤੇ ਮੂਹਰੇ ਡੰਡਾ ਪਤਾ ਪਵਾ ਕੇ ਲੈ।
ਹੂੰ ਇਹਦੀ ਕਸਾਈ ਕਸਾਈ ਨਹੀਂ ਠੀਕ ਹੈਗੀ ਬਾਈ ਯਾਰ, ਇਹ ਉੱਚੀ ਨੀਵੀਂ ਕਰਦਾ ਆ, ਗੁੱਡੀ ਜਮਾਂ ਹੀ ਥੱਲੇ ਲਾਤੀ, ਪਤਾ ਨਹੀਂ ਕਿਆ ਚੱਕਰ ਦਿਖਾਇਆ ਆ।
ਹੂੰ ਦਿਖਾਈ ਹਮਨੇ ਜਾ ਕੇ ਉਹਨੂੰ।
ਮੈਂ ਕਹਿੰਦਾ ਬਾਈ ਪਤਾ ਨਹੀਂ ਕਿਆ ਚੱਕਰ ਆ, ਇਹਦਾ ਗੁੱਡੀ ਦੇ ਟਾਇਰ ਵਾਲਾ ਕੰਮ ਹੈ ਵੀ ਉੱਚਾ ਨੀਵਾਂ ਘਸਦਾ ਏ।
ਹੂੰ
ਲਓ ਜੀ ਬਾਈ ਮੁੰਡਾ ਪਹੁੰਚ ਤਾਂ ਗਿਆ, ਪਰ ਟਾਈਮ ਬਹੁਤ ਲੱਗ ਗਿਆ ਪ੍ਰਧਾਨ।
ਹੂੰ ਟਾਈਮ ਲੱਗ ਗਿਆ।
ਹੂੰ ਪ੍ਰਧਾਨ ਕਰਦੇ ਮੋਟਰਸਾਈਕਲ ਗਾਹਾਂ, ਵੇਟ ਪਾ ਕੇ ਵੀ ਟਾਇਰ ਚੱਕਦਾ।
ਯਾਰ ਉਹਨੇ ਲਾ ਕੇ ਦੇਖਣ ਦੇ, ਉਹਨੇ ਲਾ ਕੇ ਦੇਖ ਲੈ ਇੱਕ ਵਾਰੀ।
ਅਰੇ ਬਾਗੇ ਡੈਮੋ ਚੈੱਕ ਕਰਨੀ ਬਾਈ।
ਹੈ ਦੂਰੇ ਦੂਰੇ, ਇੱਕ ਵਾਰ ਲਾ ਕੇ ਦੇਖ ਲੈ।
ਇੱਕ ਵਾਰੀ ਲਾ ਕੇ ਦੇਖ ਲੈ।
ਆ ਟਾਇਰ ਗੇੜਨਾ ਪਾਉਂਗਾ, ਟਾਇਰ ਟੂਰ।
ਮੈਂ ਲਾ ਕੇ ਦੇਖ ਲੈ ਇੱਕ ਵਾਰੀ।
ਲਓ ਜੀ ਬਾਈ, ਸਿੰਧੂ ਕਹਿੰਦਾ ਬਾਬੇ ਨਾਨਕ ਦਾ ਨਾਮ ਲੈ ਕੇ ਪਹਿਲਾਂ ਮੱਥਾ ਟੇਕ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਬਰਕਤਾਂ ਪਾਈ।
ਹਾਂ
ਲੈ ਪ੍ਰਧਾਨ ਹੋ ਗਿਆ ਹੀਲਾ, ਮਿੱਠੇ ਦਾ ਹੀਲਾ ਹੋ ਗਿਆ।
ਬਸ ਭਾਈ। ਹਾਂ ਵਧੀਆ ਚੱਲੇ। ਹਾਂ ਹਾਂ ਮਿੱਠੇ ਹੀ ਲਾਓ ਕਰਦਾ।
ਲੈ ਲੈ ਵਾਹਿਗੁਰੂ ਬਾਈ, ਸਿੰਧੂ ਦਾ ਸੀਜ਼ਨ ਚੰਗਾ ਲਾਵੇ
ਹਾਂ ਜੀ ਹੋਰ ਕਿਆ, ਵਧੀਆ ਚੱਲੇ ਭਾਈ।
ਵਾਹਿਗੁਰੂ।
ਹੁਣ ਪਹਿਲਾਂ ਗੇੜਾ ਦੇ ਕੇ ਦੇਖ ਲਈਏ।
ਹਾਂ ਉਹਨੇ ਦੇਣਾ ਖਾਲੀ।
ਲਓ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰੀ ਕਿਰਪਾ ਬਾਈ। ਹਾਂ ਹੀਲਾ ਹੋਏ ਗਿਆ ਪ੍ਰਧਾਨ।
ਹੂੰ
ਠੀਕ ਆ ਪ੍ਰਧਾਨ, ਪਾਸ ਐਨ ਬਣ ਗਈ ਗੱਲਬਾਤ, ਓਕੇ ਆ। ਪ੍ਰਧਾਨ ਤਸੱਲੀ ਦਾ ਕਰਾਉਂਦਾ ਖੇਤ ਦੀ, ਦੇਤਾ ਸੀ ਪਰਾਲ ਗਾਇਬ ਕਰਤਾ।
ਹਾਂ ਹਾਂ ਹੋਰ ਕਿਆ।
ਮੇਰੇ ਹਿਸਾਬ ਨਾਲ ਕਣਕ ਵੀ ਸੁਪਰ ਸੀਡਰ ਲਈ ਚਾਹੀਦੀ ਆ।
ਹੂੰ
ਲੈ
ਠੀਕ ਆ।
ਕੋਕਾ ਐਨ ਕੋਕਾ, ਇਹਨੂੰ ਟਰੈਕਟਰ ਕਿਆ ਕਹਿੰਦਾ ਪਤਾ ਲੱਗਦਾ ਕੋ। ਹਾਂ ਵਧੀਆ ਰੇ, ਅੱਠ ਫੁੱਟਾ ਲਿਆ ਆ, ਸੱਤ ਛੋਟਾ ਰਹਿਣਾ ਦਾ
ਹਾਂ ਕਿਹੜੀ ਗੱਲ ਆ।
ਵਿੱਚੇ ਪਾਉਣਾ। ਹਾਂਜੀ ਹਟਦੇ ਨਹੀਂ ਤੁਸੀਂ, ਸਾਰੇ ਪਿੰਡ ਦੀ ਪਰਾਲੀ ਚੱਕ ਲੈ ਚੱਲੇ, ਕਿਆ ਹੋ ਗਿਆ?
ਚੱਕਣਾ ਤਾਂ ਹੀ ਖੇਤ ਖਾਲੀ ਹੋਊਗਾ ਹੁਣ।
ਹਾਂ ਇਹ ਤਾਂ ਹੈ, ਮਾ ਸਾਰੇ ਪਿੰਡ ਦੀ ਪਰਾਲੀ ਚੱਕ ਲੈ ਚੱਲੇ, ਕਿਹੜਾ ਚੱਕਣਾ ਹੀ ਹੈ।
ਕਿਆ ਕਹਿੰਦਾ?
ਸਿੰਧੂ ਚਕਾ ਦੇ ਓਏ,
ਬੰਦ ਕਰਨਾ ਬੜਾ ਯਾਰ। ਆ ਕੋਈ ਨਹੀਂ,
ਚੱਕ ਦੇ। ਲੈ ਪ੍ਰਧਾਨ ਆ ਵੀ ਜਾਲੀਆਂ ਲਾਤੀ ਇਹਨੂੰ ਵਿੱਚ
ਬਹੁਤ ਵਧੀਆ ਸਿਸਟਮ ਕਰਤਾ ਭਾਈ।
ਖੋਲ ਕੇ ਥੈਲੇ। ਸਿੰਧੂ ਪਈਆ ਜਾਂ ਵੀ ਗੇਰਨਾ ਹੈ ਆ, ਖੋਲ ਇੱਕ ਨਹੀਂ ਗੇਰਦੀ, ਚੱਲ ਇਹਨੂੰ ਲਿਫਾਫਾ ਕਤਾਰਨਾ, ਇਦਾਂ ਹੀ ਗੇਰਦੀ ਲੱਗੇ ਲਗਾ ਇਹ।
ਵਧੀਆ ਕਰਨਾ।
ਖੁੱਲ ਗਏ?
ਹਾਂ, ਪਹਿਲਾਂ ਡਾਇਆ ਪਾ ਲਈਏ।
ਅੱਛਾ, ਉੱਪਰ ਵਧੀਆ।
ਹੂੰ ਹਾਂ, ਸੁਪਰ ਵਧੀਆ।
ਹਾਂ ਵਧੀਆ ਐਨ ਵਧੀਆ ਬਾਈ।
ਉਹ ਵੀ ਤਾਂ ਕਿੰਨਾ ਕਿਲੋ ਬੀਜ ਬੰਨਣਾ
ਕਿਆ
ਪੈਂਤੀ ਕਿਲੋ।
ਸਿੱਧੂ ਲਿਖਿਆ ਪਿਆ ਹੈ?
ਇਹਦਾ ਹਿਸਾਬ ਜਿਹਾ ਨਹੀਂ ਨਾ ਲਿਖਿਆ ਵਾ ਤਾਂ ਹੈਗਾ ਇਹਦਾ ਤਾਂ, ਕਦੇ ਬੀਜੀ ਨਹੀਂ ਨਾ ਬੀਜ ਵਿੱਚ ਪਾ ਕੇ।
ਹਾਂ ਚੱਲ ਲੱਗ ਜੂ ਪਤਾ ਅੱਜ। ਉਹਦਾ ਪ੍ਰਧਾਨ ਨੇ ਹੀ ਦੱਸ ਦੇਣਾ ਪਿੱਛੇ ਹੈ। ਪ੍ਰਧਾਨ ਹਾਂ ਕਹਤਾ ਆਈਡੀਆ ਨਹੀਂ ਹੈਗਾ।
ਨਹੀਂ ਦੱਸ ਹੋਣਾ। ਆਈਡੀਆ ਜਿਹਾ ਤਾਂ ਹੈਗਾ, ਪਰ ਜਿਹੜਾ ਬੰਨਿਆ ਉਹਦੀ ਗੱਲ ਹੋਰ ਹੁੰਦੀ ਆ।
ਆਹੋ ਹੁਣ ਇਹਨੇ ਵੀ ਪਹਿਲੀ ਵਾਰ ਚਲਾਉਣਾ ਕਹਿੰਦਾ, ਹੁਣ ਹਰੇਕ ਮਸ਼ੀਨਰੀ ਦਾ ਸਿਸਟਮ ਹੈ, ਲੱਗ ਜੂ ਪਤਾ।
ਹਾਂ ਹਾਂ,
ਬਾਈ ਤੇਰੇ ਬਾਪੂ ਦੇ ਹੱਥ ਲੱਗਣੇ ਤੇ ਜਾ ਯਾਰ ਸਿੰਧੂ, ਕੁਛ ਨਹੀਂ ਹੈਗਾ ਤੇਰਾ, ਖਾਦਾ ਪੀਤਾ ਖੂਚ ਗਿਆ।
ਉਹ ਸੋਚ ਨਹੀਂ ਹੈਗੀ ਕਾਹਨੂੰ ਰੰਗਦਾਰ ਰੰਗ।
ਹਾਂ ਪੱਤੀ ਕਿੱਥੇ ਗਈਆਂ?
ਉਹ ਐਡੀ ਸੱਟ ਮਾਰ ਕੇ ਪਰਾਂ ਕਰ ਕਿਹੜੀਆਂ
ਆਹਾ ਇੱਕੇ ਦਾ।
ਇੱਥੇ ਤਾਂ ਸਾਈਡ ਵਾਲਾ ਬੋਰ ਬੰਦ ਹੁੰਦਾ ਇਹਦਾ।
ਹਾਂ ਜਾ ਯਾਰ ਸਿੰਧੂ, ਕੁਛ ਨਹੀਂ ਹੈਗਾ ਬਾਈ, ਜੱਦਾ ਹੀ ਆ ਜਾਂਦਾ।
ਉਹਦਾ ਡਾਏ ਵਾਲਾ ਬੰਦਾ ਆ।
ਹੁਣ ਕਿਆ ਕਰਨਾ ਤੁਸੀਂ? ਪੁੱਛੇ ਗਾਏ ਵੀ ਪਾਉਣਾ ਕਿ ਤੇ ਪਾਓ ਵੀ ਪਾਓ।
ਹਾਂ, ਆਹ ਹੁਣ ਆਹ ਆਪ ਖੋਲਣਾ ਪੈਣਾ।
ਚੱਲ ਇਹਨੂੰ ਖੋਲ ਦੇ ਯਾਰ, ਇਹਨੂੰ ਕਿਆ
ਹੌਲੀ ਬਈ ਹੌਲੀ।
ਗਰਮ ਨਾ ਹੋ, ਲੈ ਫੜ
ਉਹ ਯਾਰ ਇਹ ਤਾਂ ਨਾ ਖਤਮ ਹੋ ਗਿਆ। ਕਿਆ ਕਰ
ਮਿੱਠਾ ਦਾ ਖਾ ਲਿਆ ਯਾਰ, ਹੁਣ ਪਹਿਲਾ ਦਿਨ ਆ ਤੇਰਾ।
ਆ ਦੂਆ ਡੱਬਾ ਏ ਮੁੱਕ ਗਿਆ, ਤੀਆ ਡੱਬਾ ਮੁੱਕ ਗਿਆ।
ਕਿੱਥੇ ਖਾ ਲਿਆ ਤੈਂ?
ਬਸ ਤਾਂ ਤਾਂ ਪਤਾ ਨਹੀਂ ਲੱਗਿਆ।
ਹਾਂ ਕੋਈ ਨਹੀਂ, ਸਾਨੂੰ ਤਾਂ ਹੁਣ ਪਤਾ ਲੱਗਿਆ ਗਿਆ।
ਇੰਨਾ ਕੁ ਕੰਮ ਨਹੀਂ ਕਰਿਆ।
ਪਤਾ ਨਹੀਂ ਸਿੰਧੂ ਪਾੜਨੇ ਨੂੰ, ਮੈਨੂੰ ਕਿਆ ਪਤਾ ਇਹ ਇਹਨੇ ਗਾਹ ਪਾਇਆ ਪਿਆ ਤਾ। ਹਮਕੋ ਮੇਰੇ ਮੋਟਰਸਾਈਕਲ ਦਾ ਵੀ ਸਮਾਨ ਕਢਾ ਲਿਆ ਨੇ।
ਇਹ ਲੈ
ਫੇਰ ਤੇਰੇ ਬਾਈ ਜਿਹੜੀ ਆ ਪੱਤੀ ਲਾਤੀ ਇਹ ਵਧੀਆ ਲੱਗੀ।
ਬਹੁਤ ਵਧੀਆ।
ਇਹਦੇ ਵਿੱਚ ਡਲੇ ਲੱਗ ਕੇ ਨਾ ਥੱਲੇ ਬੋਰ ਰੁਕ ਜਾਂਦੇ ਤੇ
ਹੂੰ ਹੂੰ ਹੂੰ
ਅੱਛਾ ਹੁਣ ਇਹਦਾ ਪੱਕਾ ਕੰਮ ਕਰਦਾ ਮੈਂ ਤਾਂ
ਜਾਊਂਗਾ ਨਹੀਂ ਥੱਲੇ।
ਹਾਂ ਹਾਂ, ਲੈ
ਜਾਉਂਗੇ ਨਹੀਂ ਹੈ ਹੁਣ। ਬਸ ਠੀਕ ਹੈ,
ਬਹੁਤ ਵਧੀਆ ਚੀਜ਼ ਆ।
ਵਧੀਆ ਲੱਗਿਆ ਇਹ ਬਾਈ।
ਥੱਲੇ ਨੂੰ
ਉਹ ਤੁਹਾਡਾ ਭਲਾ ਹੋ ਜੇ, ਪਹਾੜ ਲੱਦ ਲਿਆ ਪ੍ਰਧਾਨ ਦੇ ਖੇਤਵਾਂ ਤੇ।
ਹਾਂ, ਇਹ ਕਿ ਸਫਰ ਦਾ ਪਾਉਣਾ ਇਹ ਚ ਲੈ
ਟਰੈਕਟਰ ਬੰਦ ਕਰ ਦਿੰਦੇ।
ਬਾਹਰ ਖੋਲਿਆ ਤੇ।
ਪ੍ਰਧਾਨ ਹੌਲਾ ਹੀ ਇਹ।
ਹਾਂ, ਦਸ ਕਿਲੋ ਹੀ ਆ।
ਹੂੰ
ਅੱਗੇ ਨੂੰ ਨਹੀਂ ਇਕੱਠੀ ਕਰਾਉਣੀ ਡੰਡੇ ਗੱਲ, ਡੰਡੇ ਵਾਲਾ ਕੰਮ ਖਤਮ।
ਡੰਡੇ ਵਾਲਾ ਕੰਮ ਖਤਮ ਹੁਣ। ਮਸ਼ੀਨੀ ਕੰਮ ਯਾਰ, ਇੰਨੀ ਦੁਨੀਆ ਅੱਗੇ ਪਹੁੰਚ ਗਈ। ਇਹ ਬੀਜ ਹੈ
ਕਿਆ ਰੇਟ ਪਾਉਣੀ ਹੈ?
ਪੈਂਤੀ ਕਹਿੰਦਾ ਇਹ।
ਪੈਂਤੀ ਤੀਹ ਕੁ ਕਿਲੋ ਪੈ ਜਾਣਾ।
ਸੱਤ ਪੰਜ ਚਾਲੀ।
ਹਾਂ ਮੈਨੂੰ ਪਤਾ ਹੈ ਬਾਈ, ਸਿਰ ਜਾ ਹਿਲਾਉਂਦਾ ਏ।
ਹਾਂ, ਇਹਨੂੰ ਪਤਾ
ਹਾਂ
ਕਰੂਗਾ।
YouTube ਪਰ ਕੱਢ ਕੇ ਦੇਖੀਏ।
ਹਰ ਜਾ ਮਾੜਾ ਜਿਹਾ ਤੈਂ ਉਹ ਭੁਲਾ ਦੇਣਾ, ਪਾੜਾ ਭੁਲਾ ਦੇਣਾ।
ਛੇ ਕਿਲੋ ਵੀਗੇ ਦੀ ਪਾ ਦੀ।
ਹਾਂ ਹੂੰ ਠੀਕ ਬਹੁਤ ਆ।
ਹਾਂ ਹੈ ਹੈ
ਮਹਾਰਾਜ ਕਿਆ ਪਾਤਸ਼ਾਹ, ਬਾਕੀ ਦੇਖਦੇ ਹੁਣ ਕਿਆ ਬਣਦਾ।
ਗਰੀਬੀਆਂ ਚੱਕ ਦੇ। ਪਰ ਮੈਂ ਕਿਹਾ ਦੋ ਕੁ ਕਿਲੇ ਫੁੱਲ ਹੋ ਜਾਣਾ, ਤਿੰਨ ਕਿਲੇ।
ਹਾਂ, ਦੋ ਥੈਲੀ, ਇੱਕ ਥੈਲੀ ਪਾਉਂਦੇ ਪਹਿਲਾਂ, ਦੇਖੇ ਤਾਂ ਸਹੀ ਹਿਸਾਬ ਕਿਤਾਬ।
ਹੂੰ ਜ਼ਿਆਦਾ ਨਾ ਪਾਈ।
ਹੂੰ
ਇਹ ਕਿੰਨਾ ਕਰਨਾ ਹੈ?
ਡਾਇਆ ਕਿੰਨਾ ਕਰਨਾ ਬਾਈ?
ਡਾਇ ਥੈਲਾ ਕਰ ਦੇ ਵੀਰੇ। ਥੱਲੇ ਕੋਰੇ ਤਾਂ ਨਹੀਂ ਖੁੱਲੇ? ਨਹੀਂ, ਚੱਲੇ ਤੇ ਹੀ ਹੋਊ।
ਹੈਗਾ ਸਿਸਟਮ ਥੱਲੇ?
ਹਾਂ,
ਚੱਲੇ ਤੇ ਹੋਊਗਾ। ਚੱਲ ਵੀ ਸਿੰਧੂ ਲਾ ਖੁੰਝੇ ਇੱਕ।
ਆਹ ਸਫਰ ਵੀ ਪਾਉਣਾ ਸੀ, ਤੂੰ ਖੜ ਜੀ ਕੋਲ ਪੁੱਤ ਓਏ। ਉਹ ਮੈਂ ਕਹਿੰਦਾ ਮਹਾ ਪਤਾ ਨਹੀਂ ਕਿਆ ਹੋ ਗਿਆ, ਉਹ ਜਾਲੀ ਨੂੰ ਹੱਥ ਲੱਗ ਗਿਆ ਸਾਲਾ ਕਹਿੰਦੇ।
ਕਿਆ ਹੋ ਗਿਆ? ਹੇਠਾਂ ਹੱਥ ਗਿਆ ਨਹੀਂ ਹੈਗਾ,
ਹਾਂ, ਮੋਹਨ ਜਾ ਇਹ ਤਾਂ ਲੱਕ ਦੀ ਜਾਲੀ
ਲੋਹੇ ਦੀ ਹੈ। ਹਾਂ ਆ ਗਿਆ ਗੇੜਵਾ ਕੰਮ। ਚੱਲ
ਕਿਹਦੇ
ਚੁਕਾ ਦੇ ਬਾਈ ਇਹਨੂੰ। ਬੈਟਰੀ ਡਾਊਨ ਆ ਟਰੈਕਟਰ ਦੀ, ਚਾਰਜ ਲਵਾ ਇਹਨੂੰ ਆ ਰਾ। ਐਂ ਤਾਂ ਬਹੁਤ ਤੇਲ ਬੀਜੇ ਕਰਨੇ ਨੇ ਖੜੇ ਨੇ।
ਉਹ ਨਹੀਂ ਠੀਕ ਆ ਥੱਲੇ
ਉਹ ਹੋ ਜਾਣਾ ਨਵੀਂ ਬੈਟਰੀ ਹੈ ਵੀ ਸਾਈਡ ਦੀ ਰੱਖ ਰਖਾਈ ਦੀ
ਆਹ ਦੇਖੋ।
ਹਾਂ
ਪਤਾ ਨਹੀਂ ਕਿਆ ਗੱਲ ਫਰਕ ਬੈਟਰੀ ਭੈਣ ਚੋ ਨਵੀਂ ਬੈਟਰੀ ਹੈ ਪਝੱਤਰ ਸੌ ਦੀ।
ਫੇਰ ਕਿਆ ਧੋਖਾ ਦੇਗੀ?
ਉਹ ਪੁਰਾਣੇ ਪੁਰਾਣੀਆਂ ਪਲੇਟਾਂ ਪਾ ਪਾ ਕੇ ਉਹੀ
ਹਾਂ,
ਆ ਪੁਰਾਣਾ ਪਾ ਕੇ ਚੱਲਦਾ ਜਿਹਾ ਕਰਕੇ ਦੇ ਦਿੰਦੇ ਆ।
ਰੋਟੀ ਵੀ ਗਿਆ ਤਾਂ ਉੱਪਰ ਸਾਹਿਬ ਉੱਥੇ ਕਿਸੇ ਨੇ ਲਾ ਲਈ।
ਹਾਂ
ਹਾਂ, ਫਿਰ ਦੁਬਾਰੇ ਰਖਾਈ ਆ ਪਝੱਤਰ ਸੌ ਦੀ ਰੱਖੀ ਬਿਨਾਂ ਉਹਦੇ।
ਵਾਹ ਜੀ ਵਾਹ। ਹਾਂ
ਜਬੀ ਕਿੰਨੀ ਪਾਤੀ ਹੁਣ?
ਜਬੀ ਤੱਕ ਪਾਇਆ ਹਲੇ ਦਸ ਕਿਲੋ ਪਾਈ ਹੈ, ਚੈੱਕ ਕਰਨੀ ਹੈ।
ਦਸ ਦਸ ਕਿਲੋ ਪਾਈ।
ਚੈੱਕ ਕਰ ਚੈੱਕ ਕਰ।
ਇਹਨੂੰ ਆ ਜਾਊਗਾ ਪੂਰਾ ਮਨ ਤਾਂ ਥੱਲ।
ਆ ਜਾਣਾ।
ਹਾਂ ਪ੍ਰਧਾਨ ਜੇ ਹੁਣ ਚੈੱਕ ਕਰਨਾ ਹਲੇ ਰੁਕੇ ਜਾ, ਪਰ ਡਾਏ ਦਾ ਪਈ ਜਾਣਾ, ਡਾਏ ਦਾ ਕੋਈ ਚੱਕਰ।
ਹਾਂ, ਕਿਆ ਨਹੀਂ ਜਮੀ ਚੈੱਕ ਹੋਈ ਵੀ ਆ ਬੀਜੂਗਾ।
ਹਾਂ ਵਿਜੂਗਾ। ਅੱਛਾ
ਹਾਂ ਜੀ, ਤਾਂ ਨਹੀਂ ਪਤਾ ਘਾਟੇ ਵਾਧੇ ਦਾ ਬੀਜੂਗਾ, ਦੇਖ ਲਿਆ ਨਾ ਅਸੀਂ।
ਅੱਛਾ ਵਿਜੂਗਾ। ਨਾ ਨਾ ਫੇਰ ਤਾਂ ਠੀਕ ਹੈ। ਦੇਖ ਲੈ ਕਿੰਨਾ ਫਰਕ ਆ ਰੰਗ ਦਾ, ਉਹ ਕਾਲਾ ਪਿਆ ਡਾਇਆ, ਇਹ ਭੂਰਾ ਪਿਆ ਇਹ।
ਹਾਂ, ਕੌਣ ਕੀ
ਇਹ ਕਾਫੀ ਕਰਤਾ
ਹਾਂ ਹਾਂ
ਬਾਈ ਭਰੇ ਗਿਆ ਦੋ ਥੈਲਿਆਂ ਗੱਲ।
ਹਾਂ, ਦੋ ਥੈਲੇ ਦੀ ਕੁਆਲਿਟੀ
ਕੁਆਂਟਲ ਪੈ ਗਿਆ। ਫੇਰ ਪਾ ਲਈ ਹੁਣ। ਆ ਟਾਇਰ ਜਾ ਗੇਰ ਦੋ, ਮੇਨ ਚੀਜ਼ ਤਾਂ ਰਹਿ ਗਈ ਤੀ। ਰਹਿਣ ਦੇ ਪ੍ਰਧਾਨ, ਇਹਨੂੰ ਕੁਛ ਨਹੀਂ ਕਹਿੰਦਾ। ਉਹ ਵਿੱਚ ਵੀ ਫਸ ਸਕਦਾ। ਚੱਲ ਗਿਰਦਾ ਬਾਈ।
ਹੂੰ, ਥੋੜਾ ਹੋਰ ਖੋਲ ਦੇ।
ਅੱਛਾ ਬਾ ਠੀਕ ਆ, ਚੱਲ ਤਾਂ ਠੀਕ ਆ। ਪ੍ਰਧਾਨ ਕਹਿੰਦਾ ਹੁਣ ਠੀਕ ਆ ਭਾਈ। ਪ੍ਰਧਾਨ ਝੋਲੀ ਚੱਕਣੇ ਵਾਲਾ ਕੰਮ ਗਿਆ, ਝੋਲੀ ਵਾਲਾ ਕੰਮ ਖਤਮ, ਹੁਣ ਮਸ਼ੀਨਾਂ ਆ ਗਈਆਂ।
ਕੰਮ ਖਤਮ। ਹਾਂ ਹਾਂ, ਜਵੀ ਬੀਜੀ ਆ ਬੰਨੀ ਤੀਹ ਪਰ ਆ ਬੱਤੀ ਪਰ, ਹੁਣ ਦੇਖਦੇ ਕਿੰਨਾ ਪੈਂਦਾ।
ਕਿੰਨਾ ਪੈਂਦਾ ਮਸ਼ੀਨ ਦੇ ਹਿਸਾਬ ਨਾਲ।
ਹਾਂ ਹਾਂ
ਖਾਸਾ ਭਾਰਾ ਜਗਾੜ ਆ ਬਾਈ ਇਹ ਵੀ।
ਹਾਂ ਹਾਂ।
ਸਹੀ ਹੈ ਨਾ?
ਹਾਂ, ਇਹ ਓਕੇ ਆ। ਆਹ ਲੋਹੇ ਵਾਲੇ ਚੱਕਦੇ
ਨਾ ਨਾ ਵਧੀਆ ਹੈ ਪ੍ਰਧਾਨ, ਐਂ ਖਿੱਚ ਕੇ ਲੱਗ ਜਾਂਦੇ, ਲੋਹੇ ਵਾਲੇ ਖਰਾਬ ਹੋ ਜਾਂਦੇ ਆ, ਟੁੱਟ ਜਾਣਾ।
ਟੁੱਟ ਜਾਣਾ ਇਹਨਾਂ ਨੇ।
ਹਾਂ ਕਿਵੇਂ ਆ?
ਠੀਕ ਆ, ਵਧੀਆ।
ਪਾਸ ਆ ਬਾਈ?
ਕਹਿ ਖਾਪੀ ਦੇ ਦੇਣਾ
ਹਾਂ
ਮਾਲਕ ਤੁਸੀਂ ਆ।
ਤੂੰ ਹੀ ਆ ਮਾਲਕ, ਵਧੀਆ ਚੀਜ਼ ਲਿਆ ਭਾਈ, ਕੰਮ ਚੱਲਦਾ ਹੋ ਗਿਆ।
ਹਾਂ, ਵਧੀਆ ਚੀਜ਼ ਆ। ਪੂਰੇ ਬੰਦੇ ਜਵੀ ਕਰਕੇ ਹੁੰਦੇ
ਹੂੰ।
ਪੂਰਾ ਇੰਨਾ ਵੀ ਨਹੀਂ, ਗਲਾਸੀ ਭਰ ਜਾਂਦੀ, ਡੰਡਾ ਮਾਰਨਾ ਪੈਂਦਾ ਮਾੜਾ ਜਿਹਾ।
ਨਿਗਾਹ ਰੱਖਣੀ ਪੈਂਦੀ ਹੈ। ਆ ਨਿਗਾਹ ਰੱਖ ਫਿਰ ਬਾਈ ਮੜੀ
ਹਾਂ, ਨਿਗਾਹ ਰੱਖਣੀ ਜਵੀ ਕਰਕੇ, ਕਣਕ ਨੂੰ ਨਹੀਂ ਰੁਕਣੇ।
ਜਾਂ ਕਣਕ ਨੂੰ ਨਹੀਂ ਜਵੀ ਕਰਕੇ।
ਹਾਂ,
ਜਦ ਵੀ ਦਾਣਾ ਲੰਬਾ ਨਾ। ਹਾਂ ਜੀ
ਆ ਕਢਾਂਗੇ, ਇਹ ਵੀ ਲਾਤੀ, ਇਹ ਵੀ ਸਾਈਡ ਬੰਦ ਕਰਤੀਆਂ। ਦੇਖ ਖਬਰੇ ਇਹਦਾ ਮੈਂ ਹੁਣ ਦੇਖੀ ਆ।
ਇਹ ਵੀ ਚੀਜ਼ ਹੈ। ਅੱਛਾ ਆਹ ਸਿਆੜ ਬੰਦ ਕਰਦੀ ਹੈ।
ਆ ਦੇ,
ਹਾਂ ਵੀ ਨੰਗਾ ਨਹੀਂ ਰਹੂੰਗਾ, ਇਹ ਵੀ ਚੀਜ਼ ਵਧੀਆ ਲਾਤੀ,
ਹਾਂ, ਦੇਖ ਲੈ ਲੈ, ਬਹੁਤ ਵਧੀਆ, ਦੇਖ ਲੈ
ਪੱਤੀ ਲਾਈ ਹੈ ਜਿਹੜੀ।
ਜਦ ਕੀ ਤਾਣਾ ਹੈ।
ਹਾਂ ਆਹ ਨਵੀਂ ਚੀਜ਼ ਲਾਈ ਹੈ ਬਾਈ, ਸਿਆੜ ਬੰਦ ਕਰਦੀ ਆ।
ਹਾਂ, ਉਹਨੇ ਦੇਖ ਲੈ। ਹਾਂ,
ਹਾਂ
ਆ ਜਾ, ਮੈਨੂੰ ਹੋਰ ਕੀ ਦਿਖਾਈਏ।
ਹੁਣ ਦਾਣਾ ਵੀ ਨੰਗਾ ਨਹੀਂ ਰਹੂੰਗਾ, ਮਿੱਟੀ ਪਾਉਂਗੀ।
ਹੁਣ ਦਾਣਾ ਵੀ ਚੰਗਾ ਨਹੀਂ ਰਹੂਗਾ ਅਗਲੀ ਵਾਰ ਫਸਲ ਨਹੀਂ ਜਾਵੇ। ਹਾਂ ਹਾਂ, ਇਹਦੇ ਕਰਕੇ ਬਹੁਤ ਵਧੀਆ ਜੀ ਲਾਤੀ ਬਾਈ।
ਹਾਂ ਉਹ ਵੀ ਚੀਜ਼
ਉਹ ਦਾਣਾ ਢੱਕਣ ਵਾਸਤੇ ਹੀ ਲਾਈ ਆ ਉਹ। ਹਾਂ, ਇੱਕ ਬਈ ਦਾਣਾ ਢੱਕਦਾ,
ਐਨ ਪੂਰਾ ਕੰਮ ਕਰਦੀ ਯਾਰ।
ਦੇਖ ਲੈ ਲੈ,
ਆ ਪੱਤੀਆਂ ਮਿੱਟੀ ਬੰਦ ਕਰਦੀਆਂ।
ਦਾਣਾ ਢੱਕਦੀ ਆ।
ਉਰੇ ਤੇ ਦੇਖਦਾ ਸਾਈਡ ਤੇ ਖੜ ਕੇ।
ਹਾਂ ਹਾਂ,
ਉਹ ਬਾਈ ਸੋਧ ਹੋਈ ਜਾਂਦੀ ਗਾਹਾਂ ਗਾਹਾਂ, ਪਤਾ ਲੱਗੀ ਜਾਂਦਾ ਕਿਆ ਕਮੀ ਪੇਸ਼ੀ ਹੈ, ਉਕਣਾ ਉਹ ਕਰੀ ਜਾਂਦੇ ਆ ਤੇ ਸੋਧ।
ਗਾਹਾਂ ਗਾਹਾਂ ਕਿਆ ਮਹਾ ਦੇਖ ਲਵਾਂ ਬੀਜ ਦਾ ਮਸਲਾ।
ਨਾ ਨਾ ਠੀਕ ਹੈ।
ਚੱਲ ਚੱਲੀਏ। ਪ੍ਰਧਾਨ ਐਨੀ ਆੜੀ ਪੈ ਗਈ।
ਹਾਂ ਹਾਂ, ਪੱਕਾ ਅੜੀ ਆ।
ਹਾਂ
ਪ੍ਰਧਾਨ ਨੂੰ ਦਾਣਾ ਦਿਖਾਉਣਾ, ਮੈਂ ਕਿਹਾ ਦੇਖ ਲੈ ਦਾਣਾ ਕਿੱਥੇ ਕਰਦਾ ਇਹਨੇ।
ਨਾ ਨਾ ਠੀਕ ਆ, ਦਾਣਾ ਦਿਖਾਉਂਦਾ ਹੈ ਪ੍ਰਧਾਨ।
ਹਾਂ ਹਾਂ
ਹੁਣ ਥਾਪੀ ਦੇ ਦੇ ਬੰਦੇ ਨੂੰ। ਨਾ ਠੀਕ ਹੈ, ਬੰਦਾ ਖੁਸ਼ ਚਾਹੀਦਾ, ਹੋਰ ਕੀ ਚਾਹੀਦਾ।
ਹਾਏ ਹਾਏ, ਅੱਛੇ ਕਰੀ ਮਾੜੀ।
ਹਾਂ ਸਿੰਧੂ ਕਿਆ ਕਹਿੰਦਾ ਇਹ?
ਕੁਛ ਨਹੀਂ ਕਹਿੰਦਾ,
ਹਟਦਾ ਤਾਂ ਨਹੀਂ ਹੈਗਾ? ਠੀਕ ਹੈ,
ਇਹਨੇ ਸਰਵਿਸ ਵੀ ਨਹੀਂ ਕਰੀ ਹੈ।
ਉਹ ਠੀਕ ਹੀ ਚੱਲਦਾ।
ਹਾਂ,
ਭੇਤ ਪੈ ਗਿਆ,
ਅਜੇ ਅੱਠ ਫੁੱਟੇ ਕਰਕੇ ਨਾ, ਸਾਢੇ ਅੱਠ ਫੁੱਟੇ ਕਰਕੇ ਸਾਲ ਰੱਖਣ ਦਾ ਫਰਕ ਪੈਂਦਾ।
ਸਮਝ ਨਹੀਂ ਹੈਗੀ, ਲੱਗ ਜੂ ਪਤਾ।
ਅੱਠ ਫੁੱਟੇ ਵਾਂਗੂ ਰੱਖੀ ਜਾਂਦਾ।
ਹਾਂ ਬਾਈ ਠੀਕ ਹੈ ਪਿਆ। ਉਹ ਜੰਟੇ
ਮੂੰਹ ਉੱਪਰ ਨੂੰ ਜ਼ਿਆਦਾ ਹੈ ਪਰ
ਬੀਜ ਠੀਕ ਹੈ ਪਿਆ।
ਹਾਂ ਵੀ ਠੀਕ ਆ।
ਪਤਾ ਇਹਦੇ ਕਰਕੇ ਦਾਣਾ ਮੁੱਕਾ ਦੇਖਦੇ ਹੁਣ। ਪਤਾ ਨਹੀਂ ਕਿਆ ਕਰਨ ਲੱਗਿਆ ਹੁਣ ਰੈਡੀ ਕਰ।
ਹਾਂ ਜੀ
ਅੱਧਾ ਘੰਟੇ ਦਾ ਕੰਮ ਰਹਿ ਗਿਆ, ਚੱਲਦੇ ਆ।
ਨਹੀਂ, ਫੋਨ ਆ ਗਿਆ ਮਨ ਜੱਗੇ ਦਾ, ਦਿਖਾ ਰਿਹਾ ਤੈਨੂੰ ਮੈਂ, ਪੁੱਛ ਲੈ, ਫੋਨ ਕਰ ਲੈ।
ਜਦ ਦਿਖਾ, ਮੈਂ ਪੁੱਛਦਾ ਜੱਗੇ ਨੂੰ ਥੋੜ੍ਹਾ ਜਿਹਾ। ਕਹਿੰਦਾ ਜੱਗੇ ਦਾ ਫੋਨ ਆ ਗਿਆ। ਉਹਦੇ ਨਾਲ ਦਸ ਮਿੰਟ ਮੇਰਾ ਵੀ ਜੀ ਜਿਹਾ ਲੱਗਿਆ।
ਲਓ ਜੀ ਬਾਈ, ਸੁਪਰ ਸੀਡਰ ਵਧੀਆ ਚੱਲਦਾ। ਹੋਰ ਬਾਈ ਕੀ ਹਾਲ ਹੈ
ਵਧੀਆ ਵੀਰੇ।
ਤੇਰਾ? ਉਦਘਾਟਨ ਹੋ ਗਿਆ, ਹੁਣ ਕੰਮ ਚੱਲਦਾ ਹੋ ਗਿਆ, ਹੁਣ ਦੱਬ ਰੱਖੋ ਬਸ।
ਗੱਬਰ ਖਾਣਾ ਕੁਛ ਕੰਮ।
ਵੀਰੇ ਬਾਈ ਅੱਠ ਫੁੱਟ ਗਏ, ਇੱਕ ਵਾਰ ਉੱਪਰ ਆਇਆ ਲੱਗਣਾ ਚਲਾਉਣ ਲੱਗੇ, ਫੇਰ ਹੱਥ ਖੜ ਜਾਣਾ, ਨਵੇੜਾ ਬਹੁਤ ਹੈ।
ਅਜੇ ਹਾਂ ਹੁਣ ਸਾਨੂੰ ਹੁਣ ਨਵੇੜਾ ਬਹੁਤ ਆ ਸੱਤ ਫੁੱਟ। ਹੂੰ
ਆ ਦੇਖੋ ਬਾਈ ਚਾਰ ਫਾਂਟਾਂ ਗਈਆਂ ਏ, ਫੁੱਲ ਸਫਾਈ ਆਣੀਆਂ ਏ, ਵੀ ਪਤਾ ਹੀ ਨਹੀਂ ਲੱਗਦਾ, ਕੰਮ ਨਿਬੜਦਾ ਦੱਸਦਾ ਏ, ਮੂੰਹ ਤੇ ਬੋਲਦਾ ਆਪਣੇ ਤੇ, ਹਾਂ ਵੀ ਕੰਮ ਹੋ ਰਿਹਾ ਏ।
ਨਿਬੜ। ਵੈਸੇ ਸਫਾਈ ਵੀ ਵਧੀਆ।
ਸਫਾਈ ਵੀ ਵਧੀਆ, ਟਰੈਕਟਰ ਵੀ ਠੀਕ ਚੱਲਿਆ, ਮਾਣ ਹੈਗਾ ਟਰੈਕਟਰ ਪਰ ਹੈ।
ਹਾਂ, ਟਰੈਕਟਰ ਟਰੈਕਟਰ ਤਾਂ ਹੀ ਮਾਣਾ ਤਾਂ ਅਸੀਂ ਅੱਠ ਫੁੱਟਾ ਲਿਆਂਦਾ।
ਅੱਠ ਫੁੱਟਾ ਲਿਆਂਦਾ, ਨਹੀਂ ਤਾਂ ਸੱਤ ਫੁੱਟਾ ਜਿਹਾ ਲਿਆ ਕੇ ਕੰਮ ਸਾਰ ਦੇਣਾ ਤੱਕੇ, ਮਾਣ ਕਰਕੇ ਲਿਆਂਦਾ ਏ।
ਹਾਂ,
ਨਾ ਨਾ ਠੀਕ ਆ। ਬਾਕੀ ਗੋਲੂ ਬਾਈ ਦੀ ਸਖਤ
ਨਹੀਂ ਟਰੈਕਟਰ ਵੀ ਚੱਲ ਵਧੀਆ ਚੱਲਦੀ ਆ। ਥੋੜਾ ਚੱਕਰ ਆ ਜਿਹੜਾ ਉਹ ਉਹ ਹਲਕਾ।
ਗੋਲਾ ਹਲਕਾ ਨਾ, ਜਿਹੜਾ ਉਹ ਚਕਰਾ ਘੁੰਮਦਾ ਏ ਉਹ ਇੰਨਾ ਹੈਵੀ ਨਹੀਂ ਦਿੱਤਾ ਬਾਈ ਕੰਪਨੀ ਨੇ, ਉੱਦਾਂ ਵਧੀਆ।
ਹਾਂ, ਉਹ ਹੈਵੀ ਨਹੀਂ ਦਿੱਤਾ। ਉਹ ਨਾ ਗੱਬੇ ਪਹਿਲਾਂ ਵਾਲੇ ਵਾਂਗੂ ਗੱਬੇ ਪਲੇਟ ਲਾ ਕੇ ਉੱਪਰ ਉਹਦੇ ਉੱਪਰ ਉਹ ਲਾਏ ਵੇ ਹੁੰਦੇ ਨਾ,
ਪਹਿਲੇ ਤਾਂ ਪਤਾ ਹੀ ਨਹੀਂ ਲੱਗਦਾ ਹੈਵੀ ਹੈ, ਇੱਕ ਸਿੰਗਲ ਦੇਤਾ।
ਇਹ ਹੈਵੀ ਆ। ਇਹ ਮਾਰਦਾ ਅੱਡ ਕੋਲੇ ਜੀ।
ਹੂੰ ਬਾਕੀ ਪ੍ਰਧਾਨ ਦੀ ਡਿਊਟੀ ਉੱਪਰ ਲਾਤੀ ਭਾਈ, ਕਈ ਵਾਰ ਜੇ ਮਾੜਾ ਮੋਟਾ ਪੋਰ ਰੁਕ ਗਿਆ ਵੀ ਆਪਣੀ ਨਿਗਾਹ ਰੱਖ ਜਬੀ ਕਰਕੇ।
ਹਾਂ, ਸਾਢੇ ਗਿਆਰਾਂ ਕੁਆਂਟਲ ਦਾ ਪ੍ਰਧਾਨ, ਕੁਆਂਟਲ ਹੋ ਗਿਆ, ਚੌਦਾਂ ਪੰਦਰਾਂ ਕੁਆਂਟਲ ਵਜਨ ਹੋ ਗਿਆ।
ਹਾਂ ਹੂੰ ਵੀ ਹੂੰ ਤੇਰਾਂ ਚੌਦਾਂ ਪੰਦਰਾਂ ਕੁਇੰਟਲ ਹੋ ਗਿਆ, ਕੋਈ ਪਰਵਾਹ ਨਹੀਂ ਹੈਗੀ। ਇੱਕ ਮੂਹਰੇ ਥੋੜਾ ਜਿਹਾ ਚਕਰਾ ਟੰਗਿਆ ਬਾਈ ਇਹਨਾਂ ਨੇ, ਵੀ ਕੋਈ ਫਰਕ ਨਹੀਂ, ਐਡੀ ਗੱਲਬਾਤ ਨਹੀਂ ਹੈਗੀ।
ਐਸੀ ਗੱਲਬਾਤ
ਹੂੰ ਚੱਲੀਏ,
ਹੈਂ। ਚਲੋ ਜੀ ਮਹਾਰਾਜ।
ਚੱਲ ਆਪਾਂ ਚੱਲੀਏ, ਇਹਨਾਂ ਨੇ ਬੀਜੀ ਜਾਣੀ ਹੁਣ।
ਠੀਕ ਹੈ, ਥੋੜੀ ਜਵੀ ਹੋ ਹੋ ਜਵੀ ਜਵੀ ਮੈਂ ਕਿਹਾ ਹੁਣ ਖੋਲੀ ਥੋੜੀ ਮਾੜੀ ਚੂੜ।
ਉਹ ਖੋਲਣੀ ਆ।
ਪ੍ਰਧਾਨ, ਸਫਾਈ ਠੀਕ ਆ?
ਹਾਂ ਹਾਂ, ਸਫਾਈ ਠੀਕ ਆ।
ਸਫਾਈ।
ਐਨੀ ਨਹੀਂ, ਥੋੜੀ ਖੋਲੀ।
ਬਾਕੀ ਇਹ
ਸਿੰਧੂ ਬਾਈ, ਓ ਅਸੀਂ ਚੱਲੇ ਹੁਣ ਘਰ ਨੂੰ।
ਕਿੱਥੇ ਨੂੰ?
ਚੰਗਾ ਤੂੰ ਲੱਗੇ, ਤੁਸੀਂ ਲੱਗੇ ਹੋ ਹੁਣ।
ਜਵੀ ਬਜਾ ਕੇ ਜਾਓ, ਐ ਨਾ ਕਰੋ ਯਾਰ, ਉਹ ਐ ਨਾ ਕਰੋ, ਜਵੀ ਬਜਾ ਕੇ ਜਾਣੀ ਚਾਹੀਦੀ ਹੈ।
ਜਾ ਕੇ ਜਾਊਗਾ।
ਚਲੋ ਚੱਲ।
ਬਸ ਹੋ ਗਿਆ।
ਹਾਂ,
ਇਹ ਵੀ ਜਾ ਕੇ ਜਾਊਗਾ, ਅੱਧਾ ਘੰਟਾ ਲੱਗਣਾ ਪਾਉਣ।
ਮੈਂ ਚੱਲਿਆ ਪ੍ਰਧਾਨ, ਫੋਨ ਆ ਗਿਆ, ਫੋਨ ਚਾਰਜ ਲਾਉਣਾ ਜਾ ਕੇ ਯਾਰ।